ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਡੇਰਾ ਬਾਬਾ ਨਾਨਕ ਵਾਲੇ ਪਾਸੇ ਸੋਚਿਆ ਸੀ ਕਿ ਕੁਝ ਰਾਸ਼ਨ ਰਸਦਾਂ ਜੋ ਕੁਝ ਪਹੁੰਚਾ ਸਕਦੇ ਆ ਪਹੁੰਚਾਈਏ, ਤੇ ਪਤਾ ਲੱਗਿਆ ਹੈ ਕਿ ਪਟਿਆਲੇ ਇਲਾਕੇ ਦੇ ਵਿੱਚ ਵੀ, ਇਧਰ ਮੂਨਕ ਵਾਲੇ ਪਾਸੇ ਵੀ ਘੱਗਰ ਪੂਰੀ ਤਰ੍ਹਾਂ ਚੜ੍ਹਿਆ ਹੋਇਆ ਹੈ। ਕਈ ਜਗ੍ਹਾ ਖਬਰਾਂ ਆਈਆਂ ਵੀ ਟੁੱਟਿਆ ਵੀ ਹੈ। ਸੋ ਘੱਗਰ ਦੀ ਮਾਰ ਵਿੱਚ ਸਾਡਾ ਇਲਾਕਾ ਬਹੁਤ ਆ ਜਾਂਦਾ ਹੈ, ਸਮਾਣੇ ਦਾ ਇੱਧਰ ਨੂੰ ਸਾਰਾ ਏਰੀਆ ਜਿਹੜਾ ਹੈ ਨਾ, ਇਹ ਘੱਗਰ ਦੀ ਮਾਰ ਹੇਠ ਆ ਜਾਂਦਾ। ਉਹਦੇ ਤੋਂ ਬਚਣ ਵਾਸਤੇ ਵੀ ਉਪਾਅ ਕਰਨੇ ਹਨ, ਇਲਾਕਾ ਨਿਵਾਸੀਆਂ ਨੇ ਉੱਦਮ ਕਰਨਾ ਹੈ। ਅਸੀਂ ਜਿੰਨੇ ਜੋਗੇ ਹੈਗੇ ਆ ਹਾਜ਼ਰ ਆ। ਉਧਰ ਦੀ ਹੈਲਪ ਵੀ ਲੋਕ ਕਰ ਰਹੇ ਆ, ਇੱਧਰ ਵੀ ਆਉਣ ਵਾਲੇ ਦਿਨਾਂ 'ਚ ਸ਼ਾਇਦ ਜ਼ਰੂਰਤ ਪੈ ਸਕਦੀ ਹੈ। ਹੁਣ ਵੀ ਮਦਦ ਕਰਨੀ ਹੈ, ਪਰ ਮੈਂ ਇਹ ਬੇਨਤੀ ਕਰਨੀ ਹੈ ਸਾਰਿਆਂ ਨੂੰ ਕਿ ਬਾਅਦ ਵਿੱਚ ਜ਼ਿਆਦਾ ਲੋੜ ਪੈਂਦੀ ਹੁੰਦੀ ਹੈ। ਕੈਮਰੇ ਹਟ ਜਾਂਦੇ ਆ, ਮੀਡੀਆ ਚਲੇ ਜਾਂਦਾ ਹੈ, ਉਸ ਤੋਂ ਬਾਅਦ ਫਿਰ ਲੋਕ ਬਾਤ ਨਹੀਂ ਪੁੱਛਦੇ। ਬੀਜਾਂ ਦੀ ਲੋੜ ਪੈਂਦੀ ਹੈ, ਸਮਾਨ ਦੀ ਜ਼ਰੂਰਤ ਪੈਂਦੀ ਹੈ, ਪੰਦਰਾਂ ਦਿਨਾਂ ਬਾਅਦ ਵੀ ਪਸ਼ੂਆਂ ਨੂੰ ਚਾਰੇ ਦੀ ਲੋੜ ਪੈਂਦੀ ਹੈ, ਫਿਰ ਲੋਕ ਮਦਦ ਨਹੀਂ ਕਰਦੇ। ਹੁਣ ਵੀ ਕਰੋ ਤੇ ਪੰਦਰਾਂ ਦਿਨਾਂ ਬਾਅਦ ਵੀ ਕਰੋ। ਅਸੀਂ ਪਟਿਆਲੇ ਚ ਆਂ, ਪਰਮੇਸ਼ਰ ਦਵਾਰ ਵਿੱਚ ਬੈਠੇ ਆ। ਬੂਹੇ ਸਦਾ ਖੁੱਲ੍ਹੇ ਆ ਇੱਥੋਂ ਦੇ। ਕੋਈ ਦੁੱਖ ਸੁੱਖ ਜ਼ਰੂਰਤ ਹੈ ਦੱਸੋ। ਡੀਸੀ ਸਾਹਿਬ ਨਾਲ ਇਲਾਕੇ।